नमस्कार, आप देख रहे हैं V.kranti News.
ਬਸਪਾ ਅੰਬੇਦਕਰ ਪਾਰਟੀ ਜਿੰਦਾਬਾਦ, ਜਿੰਦਾਬਾਦ। ਨਹੀਂ ਖਾਣ ਦੇਵਾਂਗੇ, ਨਹੀਂ ਖਾਣ ਦੇਵਾਂਗੇ। ਇਹ ਸਰਕਾਰਾਂ ਜੋ ਗਰੀਬਾਂ ਦੇ ਹੱਕ ਖਾਂਦੀਆਂ ਵਾ, ਇਹ ਨਹੀਂ ਖਾਣ ਦੇਵਾਂਗੇ।
ਸਾਢੇ ਬਾਰਾਂ ਪਰਸੈਂਟ ਮਜ਼੍ਹਬੀ ਸਿੱਖ ਸਮਾਜ ਦਾ ਕੋਟਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਮਜ਼੍ਹਬੀ ਸਿੱਖ ਸਮਾਜ ਦਾ ਕੋਟਾ।
ਜਿਹੜਾ ਰੋਸ ਮਾਰਚ ਆ, ਇਹ ਜੋ ਬੀਤੇ ਸਾਲ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਡਿਸੀਜਨ ਦਿੱਤਾ ਸੀ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ, ਜੋ ਖਾਸ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਹਿੱਤ ਵਿੱਚ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਪੱਚੀ ਪਰਸੈਂਟ ਸੀ, ਉਹਦੇ ਵਿੱਚੋਂ ਸਾਢੇ ਬਾਰਾਂ ਪਰਸੈਂਟ ਕੋਟਾ ਜਿਹੜਾ ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੋਕਾਂ ਨੂੰ ਦਿੱਤਾ ਦੇਣ ਦਾ ਮਤਲਬ ਫੈਸਲਾ ਸੁਣਾਇਆ ਸੀ। ਔਰ ਜੋ ਵੱਖ-ਵੱਖ ਸਟੇਟਾਂ ਦੇ ਵਿੱਚ ਕਈ ਸਟੇਟਾਂ ਨੇ ਇਸ ਚੀਜ਼ ਨੂੰ ਲਾਗੂ ਕੀਤਾ, ਜੋ ਮਾਨ ਆਪਣੇ ਭਗਵੰਤ ਮਾਨ ਦੀ ਸਰਕਾਰ ਆ, ਇਹਨੇ ਅਜੇ ਤੱਕ ਲਾਗੂ ਨਹੀਂ ਕੀਤਾ। ਇਸ ਗੁੰਗੀ ਤੇ ਬਹਿਰੀ ਸਰਕਾਰ ਨੂੰ ਜਗਾਉਣ ਲਈ ਅੱਜ ਮਤਲਬ ਇੱਥੇ ਅੰਬੇਦਕਰ ਚੌਂਕ ਤੋਂ ਇਕੱਠੇ ਹੋ ਕੇ ਮਾਰਚ ਕਰਦੇ ਹੋਏ ਅ, ਵਾਲਮੀਕੀ ਚੌਂਕ, ਕਾਰਪੋਰੇਸ਼ਨ ਚੌਂਕ, ਬੀਐਮਸੀ ਚੌਂਕ, ਕਚਹਿਰੀ ਚੌਂਕ ਤੋਂ ਹੁੰਦਾ ਹੋਇਆ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਏਗਾ। ਔਰ ਮੈਂ ਉਮੀਦ ਰੱਖਦਾ, ਪਹਿਲੇ ਵੀ ਅਸੀਂ ਮਤਲਬ ਕਾਫੀ ਵਿਧਾਨ ਸਭਾ ਦੇ ਵਿੱਚ ਕਰੀਬ ਸੱਠ ਵਿਧਾਨ ਸਭਾ ਹਲਕਿਆਂ ਦੇ ਵਿੱਚ ਮੰਗ ਪੱਤਰ ਦੇ ਚੁੱਕੇ ਹਾਂ ਔਰ ਡੀਸੀ ਸਾਹਿਬਾਨਾਂ ਦੇ ਰਾਹੀਂ ਵੀ, ਜਿਵੇਂ ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਤਰਨਤਾਰਨ ਅ, ਮੰਗ ਪੱਤਰ ਦਿੱਤੇ ਗਏ ਆ, ਪਰ ਜਿਹਦੀ ਕਿ ਅ, ਪੰਜਾਬ ਸਰਕਾਰ ਤੇ ਕਿਸੇ ਵੀ ਤਰ੍ਹਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਔਰ ਮੈਂ ਸਮਝਦਾ ਵੀ ਅਸੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਬਸਪਾ ਅੰਬੇਦਕਰ ਪਾਰਟੀ ਵੱਲੋਂ ਅ, ਸ੍ਰੀ ਮਨੋਜ ਕੁਮਾਰ ਨਾਥ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਤਿੱਖਾ ਸੰਘਰਸ਼ ਕਰਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਸ- ਗੁੰਗੀ ਤੇ ਬਹਿਰੀ ਸਰਕਾਰ ਨੂੰ ਸਬਕ ਸਿਖਾਇਆ।
ਇਹ ਰੋਸ ਮਾਰਚ ਆ ਸਾਢੇ ਬਾਰਾਂ ਪਰਸੈਂਟ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਕੱਢੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਇਹ ਛੇਵਾਂ ਜ਼ਿਲ੍ਹੇ ਦੇ ਵਿੱਚ ਜਲੰਧਰ ਦੇ ਵਿੱਚ ਦਿੱਤਾ ਜਾ ਰਿਹਾ ਡੀਸੀ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ।
ਕੀ ਕਾਰਨ ਕੀ ਹੈ?
ਦੇਖੋ ਜੀ, ਸੁਪਰੀਮ ਕੋਰਟ ਨੇ ਸਵਾ ਸਾਲ ਪਹਿਲਾਂ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਵਾਲਮੀਕੀ ਮਜਬੀ ਸਿੱਖ ਭਾਈਚਾਰਾ ਵਾ, ਇਹਨਾਂ ਨੂੰ ਅਲੱਗ ਤੋਂ ਪੱਚੀ ਪਰਸੈਂਟ ਵਿੱਚੋਂ ਸਾਢੇ ਬਾਰਾਂ ਪਰਸੈਂਟ ਮਿਲਣਾ ਚਾਹੀਦਾ। ਅਸੀਂ ਚਾਹੁੰਦੇ ਹਾਂ, ਬਸਪਾ ਅੰਬੇਦਕਰ ਪਾਰਟੀ ਦੀ ਇਹ ਮੰਗ ਆ ਕਿ ਜਿਸ ਜਿੱਦਾਂ ਸਾਢੇ ਬਾਰਾਂ ਪਰਸੈਂਟ ਦੇ ਵਿੱਚ ਸਾਨੂੰ ਰੋਜ਼ਗਾਰ ਦਿੱਤਾ ਜਾਵੇ, ਵਿੱਦਿਆ ਦਿੱਤਾ ਜਾਵੇ ਤੇ ਤਰੱਕੀ ਦਾ ਜਿਹੜਾ ਦਾਇਰਾ ਉਹ ਸਾਡੇ ਸਮਾਜ ਨੂੰ, ਗਰੀਬ ਸਮਾਜ ਨੂੰ ਦਿੱਤਾ ਜਾਵੇ।
ਕਦੋਂ ਐਲਾਨ ਕੀਤਾ ਗਿਆ ਸੀ ਇਹਦਾ?
ਇਹ ਲਗਭਗ ਸਵਾ ਸਾਲ ਪਹਿਲਾਂ ਇੱਕ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਕੀਤਾ ਗਿਆ ਸੀਗਾ।
ਉਸ ਤੋਂ ਬਾਅਦ
ਮੰਗਾਂ ਤੁਹਾਡੀਆਂ ਕਿੰਨੀ ਚਿਰ ਤੋਂ ਨਹੀਂ ਪੂਰੀਆਂ ਹੋਈਆਂ?
ਲਗਭਗ ਸਵਾ ਸਾਲ ਤੋਂ। ਪਹਿਲਾਂ ਐਸਡੀਐਮ ਐਸਡੀਐਮ ਸਾਹਿਬ ਦੇ ਰਾਹੀਂ ਭੇਜ ਰਹੇ ਸੀਗੇ ਮੰਗ ਪੱਤਰ, ਹੁਣ ਡੀਸੀ ਸਾਹਿਬ ਦੇ ਰਾਹੀਂ ਮੰਗ ਪੱਤਰ ਭੇਜ ਰਹੇ ਆ ਕਿ ਜਿਹੜੀਆਂ ਇਹ ਮੰਗਾਂ ਇਹ ਸਰਕਾਰ ਸਾਡੀਆਂ ਜਲਦ ਤੋਂ ਜਲਦ ਲਾਗੂ ਕਰੇ। ਜੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਸਵਾ ਸਾਲ ਤੋਂ, ਜੇ ਸਰਕਾਰ ਨਹੀਂ ਜਾਗਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਤਿਆਰੀ ਕੀਤੀ ਜਾਊਗੀ।
नमस्कार, आप देख रहे हैं V.kranti News.